ਮੈਂ ਖਡੂਰ ਸਾਹਿਬ ਕਨਸਟੀਟਿਊਂਸੀ ਘੁੰਮ ਰਿਹਾ ਪਿਛਲੇ ਕਈ ਦਿਨਾਂ ਤੋਂ। ਇੱਥੇ ਆਜ਼ਾਦ ਉਮੀਦਵਾਰ Amritpal ਦੇ ਹੱਕ 'ਚ ਇੱਕ ਪ੍ਰਚਾਰ ਕਰ ਰਹੇ ਸੀਗੇ ਚਮਕੌਰ ਜੀ, ਮੇਰੇ ਨਾਲ ਨੇ। ਕੀ ਹਾਲ ਚਾਲ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਬੜੇ ਦਿਨਾਂ ਤੋਂ ਤੁਸੀਂ ਲੱਗੇ ਹੋਏ ਸੀਗੇ, ਮੈਂ ਦੇਖਿਆ ਗੱਡੀਆਂ ਭਰ ਭਰ ਕੇ ਹਰ ਜਗ੍ਹਾ ਦੇ ਉੱਤੇ, ਸੋਸ਼ਲ ਮੀਡੀਆ ਇਵਨ ਤੁਹਾਡਾ ਭਰਿਆ ਹੋਇਆ ਸੀਗਾ। ਅੱਜ ਰਿਜ਼ਲਟ ਜਿਹੜਾ ਆਇਆ ਸੀਗਾ ਉਸ ਚੀਜ਼ ਦਾ, ਕੈਂਪੇਨ ਦਾ, ਉਹ ਕੈਦ ਹੋ ਜਾਣਾ ਹੈ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ, ਮਨ ਨੂੰ ਖੁਸ਼ੀ ਆ ਜੀ। ਇਹ ਮੈਂ ਆਪਣੇ ਪਿੰਡ ਦੇ ਵਿੱਚ ਖੜਾ ਵਾਂ, ਧੁੰਨ ਢਾਈ ਵਾਲਾ ਨਗਰ ਆ ਮੇਰਾ, ਤੇ ਤਕਰੀਬਨ ਇੱਥੋਂ ਵੀ ਜਿਹੜੀ ਭਾਈ Amritpal ਸਿੰਘ ਨੂੰ ਵੋਟ ਆ, ਜਿਹੜੀ ਸੱਤਰ ਪਰਸੈਂਟ ਵੋਟ ਆ ਭਾਈ Amritpal ਸਿੰਘ ਖਾਲਸਾ ਜੀ ਨੂੰ ਜਾ ਰਹੀ ਹੈ, ਤੇ ਸਾਡੇ ਪਿੰਡ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਭਾਈ Amritpal ਸਿੰਘ ਜੀ ਜਿੱਤਣਗੇ। ਤਕਰੀਬਨ ਇੱਥੇ ਜਿੰਨੀ ਵੀ ਸੰਗਤ ਆ ਰਹੀ ਆ, ਉਹਨਾਂ ਦੇ ਮਨ ਦੇ ਵਿੱਚ ਇਹੋ ਹੀ ਆ ਵੀ ਅਸੀਂ ਇਸ ਵਾਰ ਨਸ਼ੇ ਛਡਾਉਣ ਵਾਲਾ ਜਿਹੜਾ ਨੌਜਵਾਨ ਭਾਈ Amritpal ਸਿੰਘ ਖਾਲਸਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਵੀ ਉਹ ਪੰਜਾਬ ਦੇ ਮੁੱਦੇ ਆ ਕੇ ਬੜੇ ਸਪਸ਼ਟ, ਬੜੀ ਦ੍ਰਿੜਤਾ ਦੇ ਨਾਲ, ਬੜੀ ਦਲੇਰੀ ਦੇ ਨਾਲ ਆ ਕੇ ਪਾਰਲੀਮੈਂਟ ਦੇ ਵਿੱਚ ਉਹ ਮੁੱਦੇ ਲੈ ਕੇ ਜਾਵੇਗਾ, ਸਾਡੇ ਪੰਜਾਬ ਦੇ ਮੁੱਦੇ। ਤੇ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ, ਜਿੱਥੇ ਮੈਂ ਆਪ ਪੂਰੇ ਇਲਾਕੇ ਦੇ ਵਿੱਚ ਪ੍ਰਚਾਰ ਕੀਤਾ, ਉਹ ਲੋਕ ਸਭਾ ਹਲਕਾ ਹੋਵੇ ਜਾਂ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਹੋਵੇ, ਅੱਗੇ ਲਾ ਕੇ ਅਸੀਂ ਪ੍ਰਚਾਰ ਕੀਤਾ, ਉੱਥੇ ਸਾਰਾ ਪਿੰਡ ਵੀ ਸਾਡੇ ਨਾਲ ਖੜਾ ਜੀ। ਪਿੰਡ ਦੇ ਵਿੱਚੋਂ ਵੀ ਬਹੁਤ ਤਕੜੀ ਲੀਡ ਆ ਜੀ।
ਠੀਕ ਹੈ। ਅੱਛਾ, ਮਤਲਬ ਇਹ ਪਿੰਡ ਦੀ ਗੱਲ ਹੋ ਗਈ, ਜੇ ਓਵਰਆਲ ਕਨਸਟੀਟਿਊਂਸੀ ਦੀ ਗੱਲ ਕੀਤੀ ਜਾਵੇ ਕੀ ਤੁਹਾਨੂੰ ਲੱਗਦਾ, ਕੀ ਰੁਝਾਨ ਕੀ ਹੈ?
ਬਹੁਤ ਵਧੀਆ ਰਿਸਪੌਂਸ ਆ ਜੀ। ਮੇਰੀ ਹੁਣੇ ਚੋਹਲਾ ਸਾਹਿਬ ਗੱਲ ਹੋ ਰਹੀ ਸੀ, ਕਰਮੂ ਵਾਲੇ ਗੱਲ ਹੋਈ ਆ, ਲਾਗੇ ਲਾਗੇ ਸਾਰੇ ਪਿੰਡਾਂ ਘੜਕੇ ਗੱਲ ਹੋਈ ਆ, ਖਡੂਰ ਸਾਹਿਬ ਤੋਂ ਹੁਣੇ ਫੋਨ ਆ ਰਿਹਾ ਸੀ। ਤਕਰੀਬਨ ਸਾਰੇ ਹੀ ਜਿਹੜਾ ਮਾਹੌਲ ਆ, ਬਹੁਤ ਵਧੀਆ ਮਾਹੌਲ ਚੱਲ ਰਿਹਾ।
ਟੱਕਰ ਕਿਹਨੂੰ ਮੰਨਦੇ ਹੋ ਜੇ ਬਾਈ ਚਾਂਸ ਟੱਕਰ?
ਟੱਕਰ ਕਿਸੇ ਨੂੰ ਨਹੀਂ ਜੀ, ਟੱਕਰ ਕਿਸੇ ਨੂੰ ਭਾਈ Amritpal ਸਿੰਘ ਜੀ ਦੇ ਮੁਕਾਬਲੇ ਕੋਈ ਹੈ ਹੀ ਨਹੀਂ, ਉਹਦੇ ਮੁਕਾਬਲੇ ਕੋਈ ਨਹੀਂ ਹੈਗਾ। ਸਾਡੀ ਟੱਕਰ ਕਿਸੇ ਨਾਲ ਨਹੀਂ। ਅਸੀਂ ਬਹੁਤ ਵੱਡੀ ਲੀਡ ਦੇ ਨਾਲ ਸਾਡੀ ਫਤਿਹ ਹੋ ਗਈ ਤੇ ਚਾਰ ਤਰੀਕ ਨੂੰ ਰਿਜ਼ਲਟ ਦੱਸ ਦਿੰਦੇ ਕਿ ਵੀ ਕਿੰਨੀ ਵੱਡੀ ਲੀਡ ਦੇ ਨਾਲ ਅਸੀਂ ਜਿੱਤਦੇ।
ਅੱਛਾ, ਕਿੰਨੇ ਕੁ ਪਰਸੈਂਟ ਵੋਟ ਇਸ ਮੈਂ ਗੱਲ ਕਰਾਂ, ਕਿਉਂਕਿ ਇਹ ਕਨਸਟੀਟਿਊਂਸੀ ਇਦਾਂ ਦੀ ਹੈ ਜਿੱਥੇ ਛਿਆਹਠ ਪਰਸੈਂਟ ਵੋਟ ਵੀ ਹੁੰਦੀ ਹੈ।
ਹੂੰ ਹੂੰ ਤੇ ਜਿਹੜੀ ਵੋਟ ਪੋਲ ਦੀ ਗੱਲ ਆ, ਇਸ ਵਾਰ ਮੇਰੇ ਹਿਸਾਬ ਦੇ ਨਾਲ ਸੱਤਰ ਪਝੱਤਰ ਪਰਸੈਂਟ ਤੱਕ ਜਾਵੇਗੀ, ਵੀ ਅੱਗੇ ਚਲੋ ਛਿਆਹਠ ਪਰਸੈਂਟ ਆ, ਇਸ ਵਾਰ ਵਧੇਗੀ, ਕਿਉਂਕਿ ਤੁਸੀਂ ਦੇਖਿਆ ਐਮਪੀ ਦੀ ਇਲੈਕਸ਼ਨ ਦੇ ਵਿੱਚ ਜਿਹੜਾ ਲੋਕਾਂ ਦਾ ਰੁਝਾਨ ਬੜਾ ਘੱਟ ਹੁੰਦਾ, ਕਿਤੇ ਗਰਮੀ ਦੇ ਦਿਨ ਤੇ ਲੋਕਾਂ ਦਾ ਰੁਝਾਨ ਬੜਾ ਘੱਟ ਹੁੰਦਾ। ਜਿਹਨੇ ਪਾਤੀ ਪਾਤੀ ਠੀਕ ਆ, ਜਿਹੜੇ ਬੰਦੇ ਜ਼ਿਆਦਾ ਖਾਸ ਹੁੰਦੇ ਉਹਦੇ ਪਾ ਲੈਂਦੇ, ਜਿਹੜੇ ਦੂਜੇ ਉਹ ਚਲੋ ਕੋਈ ਨਹੀਂ, ਐਮਪੀ ਦੀ ਆ, ਇਹ ਕਿਹੜੀ ਸਰਪੰਚੀ ਦੀ ਆ, ਕਿਉਂਕਿ ਸਰਪੰਚੀ ਦੀ ਵੋਟ 'ਤੇ ਰੁਝਾਨ ਜ਼ਿਆਦਾ ਹੁੰਦਾ। ਪਰ ਇਸ ਵਾਰ ਖਡੂਰ ਸਾਹਿਬ ਸਰਪੰਚੀ ਤੋਂ ਵੱਧ ਕੇ ਰੁਝਾਨ ਬਣਿਆ ਹੋਇਆ ਸੰਗਤ ਦਾ। ਤੁਸੀਂ ਵੇਖ ਲਓ ਵੀ ਆਹ ਰੋਡ ਤੇ ਆ ਕੇ ਜਾਂ ਭਾਈ Amritpal ਸਿੰਘ ਦਾ ਬੂਥ ਲੱਗਾ, ਸਾਰੇ ਨੌਜਵਾਨ ਵੇਖ ਲਓ ਵੀ ਕਿੱਡੇ ਇਕੱਠ ਦੇ ਵਿੱਚ ਖੜੇ ਆ। ਇਹ ਸਾਰਾ ਪਿਆਰ ਆ ਭਾਈ Amritpal ਸਿੰਘ ਖਾਲਸਾ ਜੀ ਨੂੰ। ਸਰਪੰਚੀ ਦੀ ਇਲੈਕਸ਼ਨ ਤੋਂ ਵੱਧ ਇਸ ਵਾਰ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਆ ਉਹ ਬਣੀ ਹੋਈ ਹੈ।
ਅੱਛਾ, ਮੁੱਦੇ ਕਿਹੜੇ ਆ? ਮੁੱਦੇ ਵੀ ਹੋਣੇ ਚਾਹੀਦੇ ਨਾ। ਮੁੱਦੇ ਇੱਕ ਤਾਂ ਤੁਸੀਂ ਮੁੱਦਾ ਦੱਸਤਾ, ਇਸ ਤੋਂ ਇਲਾਵਾ ਮੁੱਦੇ ਡਿਵੈਲਪਮੈਂਟ ਨੂੰ ਲੈ ਕੇ ਕਿਹੜੇ ਮੁੱਦੇ ਆ ਖਡੂਰ ਸਾਹਿਬ ਕਨਸਟੀਟਿਊਂਸੀ ਦੇ?
ਵੇਖੋ, ਸਭ ਤੋਂ ਸਾਡੇ ਜਿਹੜੇ ਅਹਿਮ ਮੁੱਦੇ ਆ ਉਹ ਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ ਵਾ, ਜਾਂ ਮੁੱਖ ਮੁੱਦਾ ਜਿਹੜਾ ਪੰਜਾਬ ਦੀ ਧਰਤੀ ਤੇ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਵਗ ਰਿਹਾ, ਉਹ ਬਹੁਤ ਅਹਿਮ ਮੁੱਦਾ। ਤੇ ਸਾਡਾ ਜਿਹੜਾ ਵਰਕ ਆ, ਸਾਡਾ ਜਿਹੜਾ ਕੰਮ ਆ, ਭਾਈ Amritpal ਸਿੰਘ ਖਾਲਸਾ ਜੀ ਨੇ ਇੱਕ ਬਿਨਾਂ ਤਾਕਤ ਤੋਂ, ਉਹਨਾਂ ਕੋਲ ਕੁਰਸੀ ਦੀ ਤਾਕਤ ਨਹੀਂ ਸੀ, ਉਹਨਾਂ ਨੇ ਕੁਰਸੀ ਦੀ ਤਾਕਤ ਤੋਂ ਬਿਨਾਂ ਵੀ ਹਜ਼ਾਰਾਂ ਨੌਜਵਾਨਾਂ ਨੂੰ ਨਸ਼ਾ ਛਡਾਇਆ, ਤੇ ਨਸ਼ਾ ਨਹੀਂ ਇਕੱਲਾ ਛਡਾਇਆ, ਗੁਰਸਿੱਖੀ ਦੇ ਨਾਲ ਵੀ ਜੋੜਿਆ, ਅੰਮ੍ਰਿਤਧਾਰੀ ਉਹਨਾਂ ਨੂੰ ਬਣਾਇਆ। ਸੋ ਇਸ ਕਰਕੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਇੱਥੇ ਇਕੱਲਾ ਇਹ ਨਾ ਵੇਖੀਏ ਵੀ ਗਲੀਆਂ ਨਾਲੀਆਂ ਪੱਕੀਆਂ ਕਰਾਉਣੀਆਂ।
ਇੱਥੇ ਪੰਜਾਬ ਦੀ ਰਾਜਨੀਤੀ, ਜੇਕਰ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੇਵਾਂਗਾ, ਨਹੀਂ ਦਵਾਇਆ। ਉਹ ਮੁੱਦੇ ਅੱਜ ਵੀ ਉੱਥੇ ਖੜੇ ਆ। ਬੇਅਦਬੀ ਦਾ ਮੁੱਦਾ ਅੱਜ ਵੀ ਉੱਥੇ ਖੜਾ ਵਾ, ਨਸ਼ਿਆਂ ਦਾ ਮੁੱਦਾ ਉੱਥੇ ਖੜਾ ਵਾ, ਬੰਦੀ ਸਿੰਘਾਂ ਦਾ ਮੁੱਦਾ ਉੱਥੇ ਖੜਾ, ਪੰਜਾਬ ਦੇ ਪਾਣੀਆਂ ਦਾ ਮੁੱਦਾ ਉੱਥੇ ਖੜਾ, ਪੰਜਾਬੀ ਬੋਲੀ ਦਾ ਮੁੱਦਾ ਉੱਥੇ ਖੜਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ ਉੱਥੇ ਖੜਾ ਹੈ, ਚੰਡੀਗੜ੍ਹ ਦਾ ਮੁੱਦਾ ਉੱਥੇ ਖੜਾ ਹੈ। ਇਹ ਬੜੇ ਅਹਿਮ ਮੁੱਦੇ ਆ। ਜੇਕਰ ਆਪਾਂ ਸੋਚਿਆ ਜਾਵੇ ਨਾ, ਪੰਜਾਬ ਪੱਖੀ ਮੁੱਦੇ ਆ, ਪੰਜਾਬ ਨੂੰ ਅੱਗੇ ਵਧਾਉਣ ਵਾਲੇ ਮੁੱਦੇ ਆ, ਇਹ ਮੁੱਦੇ ਬੜੇ ਅਹਿਮ ਆ, ਪਰ ਇਹਨਾਂ ਮੁੱਦਿਆਂ ਉੱਪਰ ਕੋਈ ਗੱਲ ਕਰਨ ਵਾਸਤੇ ਤਿਆਰ ਨਹੀਂ, ਕੋਈ ਬੋਲਣ ਵਾਸਤੇ ਤਿਆਰ ਨਹੀਂ। ਕੇਵਲ ਸਾਡੇ ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਲਚ ਦੇ ਕੇ, ਕੇਵਲ ਸਾਡੇ ਲੋਕਾਂ ਨੂੰ ਗਲੀਆਂ ਨਾਲੀਆਂ ਪੱਕੀਆਂ ਕਰਨ ਦਾ ਲਾਲਚ ਦੇ ਕੇ, ਕਿਸੇ ਨੂੰ ਕਹਿ ਦਿੱਤਾ ਤੈਨੂੰ ਖੰਭਾ ਲਵਾ ਦਿਆਂਗੇ, ਟਰਾਂਸਫਰ ਚੜਾ ਦਿਆਂਗੇ, ਕੇਵਲ ਇੰਨਾ ਕੁ ਲਾਲਚ ਦੇ ਕੇ ਲੋਕਾਂ ਨੂੰ ਭਰਮਾਇਆ ਜਾਂਦਾ, ਲੋਕਾਂ ਨੂੰ ਆਪਣੇ ਵੱਲ ਖਿੱਚਿਆ ਜਾਂਦਾ ਲਾਲਚ ਦੇ ਕੇ। ਪਰ ਜਿਹੜੇ ਪੰਜਾਬ ਪੱਖੀ ਮੁੱਦੇ ਆ, ਜਿਹਦੇ ਨਾਲ ਪੰਜਾਬ ਦਾ ਭਵਿੱਖ ਉਜਲਾ ਹੋਣਾ, ਪੰਜਾਬ ਦੀ ਨੌਜਵਾਨੀ ਨੂੰ ਉਜਲਾ ਹੋਣਾ, ਉਹ ਮੁੱਦੇ ਕੋਈ ਨਹੀਂ ਚੁੱਕਦਾ ਤੇ ਨਾ ਕੋਈ ਚੁੱਕਣ ਵਾਸਤੇ ਤਿਆਰ ਆ। ਇਹਨਾਂ ਦੇ ਚੋਣ ਮਨੋਰਥ ਪੜ੍ਹ ਕੇ ਵੇਖ ਲਓ ਤੇ ਜਿਹੜਾ ਭਾਈ Amritpal ਸਿੰਘ ਖਾਲਸਾ ਜੀ ਨੇ ਚੋਣ ਮਨੋਰਥ ਤਿਆਰ ਕੀਤਾ, ਜਿਹੜੀ ਟੀਮ ਨੇ ਤਿਆਰ ਕੀਤਾ, ਤੁਸੀਂ ਉਹ ਪੜ੍ਹ ਕੇ ਦੇਖ ਲਓ।
ਅੱਛਾ, ਕਹਿੰਦੇ ਸੀਗੇ ਕਿ ਭਾਈ Amritpal ਤੇ ਡਿਨਾਈਲ ਮੋਡ ਤੇ ਸੀ, ਉਹ ਕਹਿੰਦੇ ਸੀ ਵੀ ਮੈਂ ਇਲੈਕਸ਼ਨ ਨਹੀਂ ਲੜਨਾ।
ਹਾਂਜੀ ਹਾਂਜੀ, ਇਹ ਪੰਥ ਦਾ ਪੰਥ ਦਾ ਕੌਮ ਦਾ ਫੈਸਲਾ ਸੀ।
ਇਹ ਕਿਹਦਾ ਪੰਥ ਦਾ ਫੈਸਲਾ ਸੀ, ਕਿਹਦਾ ਕਿਹਦਾ ਫੈਸਲਾ?
ਵੇਖੋ, ਭਾਈ Amritpal ਸਿੰਘ ਜੀ ਇਲੈਕਸ਼ਨ ਲੜਨ ਦੇ ਨਾਲ ਸਹਿਮਤ ਨਹੀਂ ਸੀ, ਕਿਉਂਕਿ ਉਹਨਾਂ ਦੇ ਪਹਿਲਾਂ ਵੀ ਤੁਸੀਂ ਬਿਆਨ ਸੁਣੇ ਆ ਵੀ ਮੈਂ ਇਲੈਕਸ਼ਨ ਨਹੀਂ ਲੜਾਂਗਾ, ਪਰ ਉਹਨਾਂ ਦਾ ਇੱਕ ਬਿਆਨ ਇਸੇ ਤਰ੍ਹਾਂ ਦਾ ਵੀ ਜੇਕਰ ਕਿਤੇ ਜ਼ਰੂਰਤ ਪਈ ਇਲੈਕਸ਼ਨ ਲੜਨ ਦੀ ਤੇ ਅਸੀਂ ਲੜਾਂਗੇ ਜ਼ਰੂਰ। ਸੋ ਇਸ ਕਰਕੇ ਮੈਂ ਕਹਿੰਦਾ ਵੀ ਉਹਨਾਂ ਇਹ ਇਸ ਟਾਈਮ ਇਹ ਜ਼ਰੂਰਤ ਸੀ, ਪੰਜਾਬ ਨੂੰ ਜ਼ਰੂਰਤ ਸੀ ਭਾਈ Amritpal ਸਿੰਘ ਜੀ ਵਰਗਾ ਲੀਡਰ ਸਾਹਮਣੇ ਲਿਆਉਣ ਦੀ। ਕੌਮ ਨੂੰ, ਸਾਡੇ ਪੰਥ ਨੂੰ ਲੋੜ ਸੀ ਵੀ ਜੇਕਰ ਪੰਥ ਗ੍ਰੰਥ ਦੀ ਕੌਮ ਦੀ ਕੋਈ ਗੱਲ ਕਰ ਸਕਦਾ, ਬੜੀ ਦ੍ਰਿੜਤਾ ਦੇ ਨਾਲ ਕਰ ਸਕਦਾ, ਸੱਚਾਈ ਦੇ ਨਾਲ ਕਰ ਸਕਦਾ, ਤੇ ਭਾਈ Amritpal ਸਿੰਘ ਜੀ।
ਚਮਕੌਰ ਜੀ, ਸਾਰੇ ਸਵਾਲ ਕਹਿੰਦੇ ਕਹਿੰਦੇ ਕਨਸਟੀਟਿਊਸ਼ਨ ਨੂੰ ਤਾਂ ਮੰਨਦੇ ਨਹੀਂ, ਫਿਰ ਕਨਸਟੀਟਿਊਸ਼ਨ ਦੇ ਤਹਿਤ ਤੁਸੀਂ ਕੁਰਸੀ ਕਿਉਂ ਲੈ ਰਹੇ ਹੋ? ਮਤਲਬ ਇਹ ਜਵਾਬ ਜ਼ਰੂਰ।
ਬਿਲਕੁਲ, ਮੈਂ ਇਹ ਗੱਲ ਕਹਿਣਾ ਵੀ ਜਿਹੜਾ ਸੰਵਿਧਾਨ ਹੈ, ਜਿੱਥੇ ਸੰਵਿਧਾਨ ਸਾਡੇ ਨਾਲ ਧੱਕਾ ਕਰੂਗਾ, ਵੇਖੋ ਜੋ ਧਾਰਾ ਪੱਚੀ ਵਾਲੀ ਹੋਵੇ ਜਿੱਥੇ ਕੇਸਾਧਾਰੀ ਹਿੰਦੂ ਲਿਖਿਆ ਗਿਆ, ਅਸੀਂ ਭਾਈ ਉਹਦਾ ਡਟ ਕੇ ਵਿਰੋਧ ਕਰਦੇ ਹਾਂ। ਉਹਦੀਆਂ ਕਾਪੀਆਂ ਪ੍ਰਕਾਸ਼ ਸਿੰਘ ਬਾਦਲ ਨੇ ਪਾੜੀਆਂ, ਕੈਪਟਨ ਉਹਦੀਆਂ ਕਾਪੀਆਂ ਪਾੜਦਾ ਰਿਹਾ, ਜਿਹੜੀ ਪੱਚੀ ਧਾਰਾ ਸੀ ਉਹਦੀਆਂ ਪਾੜਦਾ ਰਿਹਾ ਕਾਪੀਆਂ। ਸੋ ਇਸ ਕਰਕੇ ਇਹ ਇਹ ਉਹ ਪੱਚੀ ਧਾਰਾ ਨੂੰ ਨਹੀਂ, ਜਿੱਥੇ ਸੰਵਿਧਾਨ ਸਾਡੇ ਨਾਲ ਖੜਾ ਅਸੀਂ ਉੱਥੇ ਸੰਵਿਧਾਨ ਨਾਲ ਖੜੇ ਹਾਂ। ਜਿੱਥੇ ਸੰਵਿਧਾਨ ਧੱਕਾ ਖੜਿਆ ਕਰੇਗਾ ਉੱਥੇ ਅਸੀਂ ਵਿਰੋਧ ਕਰਾਂਗੇ। ਜਿੱਥੇ ਇਹ ਸੰਵਿਧਾਨ ਸਾਡੇ ਬੰਦੀ ਸਿੰਘਾਂ ਨੂੰ ਅੰਦਰ ਰੱਖੇਗਾ ਉੱਥੇ ਆਪਾਂ ਕਵਾਂਗੇ ਵੀ ਨਹੀਂ, ਸਾਡੇ ਨਾਲ ਧੱਕਾ ਹੋ ਰਿਹਾ। ਤੁਸੀਂ ਜੇਕਰ ਸੰਵਿਧਾਨ ਸਾਰਿਆਂ ਵਾਸਤੇ ਬਰਾਬਰ ਆ, ਫਿਰ ਸਾਡੇ ਵਾਸਤੇ ਬਰਾਬਰ ਕਿਉਂ ਨਹੀਂ? ਭਾਈ Amritpal ਸਿੰਘ ਖਾਲਸਾ ਜੀ ਨੂੰ ਕਿਉਂ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਬੰਦੀ ਸਿੰਘਾਂ ਨੂੰ, ਉੱਥੇ ਸਾਡੇ ਨਾਲ ਕਿਉਂ ਧੱਕਾ ਹੋ ਰਿਹਾ? ਸੋ ਮੈਂ ਇਹ ਗੱਲ ਕਹਿਣਾ ਵੀ ਸਾਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ। ਵੇਖੋ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਬਾਬਾ ਸਾਹਿਬ ਅੰਬੇਦਕਰ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਅਦਬ ਕਰਦਾ। ਉਹਨਾਂ ਨੇ ਵੀ ਜਦੋਂ ਸੰਵਿਧਾਨ ਲਾਗੂ ਹੋਣਾ ਸੀ, ਉਹਨਾਂ ਨੇ ਕਿਹਾ ਸੀ ਇਹਦੇ ਵਿੱਚ ਦਲਿਤ ਭਾਈਚਾਰੇ ਨਾਲ ਧੱਕਾ ਹੋਵੇਗਾ ਪੂਰਨ ਤੌਰ ਤੇ। ਉਹਨਾਂ ਦੇ ਉਸ ਸਮੇਂ ਬਿਆਨ ਆਏ ਆ। ਤੇ ਜਦੋਂ ਸੰਵਿਧਾਨ ਲਾਗੂ ਹੋਣਾ ਸੀ ਉਦੋਂ ਕਿਸੇ ਵੀ ਇੱਕ ਸਿੱਖ ਦੇ ਸਾਈਨ ਨਹੀਂ ਸੀ ਹੋਏ। ਕਿਉਂ ਨਹੀਂ ਸੀ ਹੋਏ? ਕਿਉਂਕਿ ਧਾਰਾ ਜਿਹੜੀ ਪੱਚੀ ਸੀ ਉਹਦੇ ਵਿੱਚ ਇਹ ਗੱਲ ਲਿਖੀ ਸੀ ਵੀ ਸਿੱਖ ਕੇਸਾ ਧਾਰੂ, ਕੇਸਾਧਾਰੀ ਹਿੰਦੂ ਆ।
ਸੋ ਇਸ ਕਰਕੇ ਇਹ ਨਾ ਸਮਝੀਏ ਵੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਸਾਡ ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਨੱਬੇ ਬਾਨਵੇਂ ਪਰਸੈਂਟ ਅਸੀਂ ਸ਼ਹਾਦਤਾਂ ਦਿੱਤੀਆਂ। ਜੇਕਰ ਫਾਂਸੀਆਂ ਦੇ ਰੱਸੇ ਚੁੰਮੇ, ਸਭ ਤੋਂ ਵੱਧ ਅਸੀਂ ਚੁੰਮਣ ਵਾਲੇ ਹਾਂ। ਜੇਕਰ ਜੇਲ੍ਹਾਂ ਦੇ ਤਸ਼ੱਦਦ ਝੱਲੇ, ਅਸੀਂ ਸਭ ਤੋਂ ਵੱਧ। ਕਾਲੀ ਕਾਲੀ ਪਾਣੀ ਦੀ ਜੇਲ੍ਹ ਹੈ, ਚਾਹੇ ਉਹ ਕੋਈ ਜਿੱਥੇ ਵੀ ਕੋਈ ਸਾਡੇ ਉੱਪਰ ਤਸ਼ੱਦਦ ਹੋਇਆ, ਸਾਡੇ ਉੱਪਰ ਵੱਧ ਹੋਇਆ। ਸਾਨੂੰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਆ ਪੰਜ ਸੱਤ ਸਾਲਾਂ ਦੇ ਲੰਘੇ ਸੀ, ਸਾਨੂੰ ਜਰਾਇਮ ਪੇਸ਼ਾ ਕੌਮ ਕਿਹਾ ਗਿਆ, ਕਿ ਉਹ ਧੱਕਾ ਨਹੀਂ? ਸੋ ਇਸ ਕਰਕੇ ਜਦੋਂ ਗੱਲ ਕਰਨੀ ਆ ਬੜੀ, ਮੈਂ ਕਹਿੰਦਾ ਵੀ ਸਾਨੂੰ ਹੀ ਕਿਹਾ ਜਾਂਦਾ ਸੰਵਿਧਾਨ ਦੇ ਨਾਲ ਧੱਕਾ ਕਰਨਾ। ਜੇਕਰ ਸੰਵਿਧਾਨ ਸਹੀ ਹੈ ਤੇ ਹੁਣ ਤੱਕ ਦੋ ਸੌ ਤੋਂ ਵੱਧ ਸੰਵਿਧਾਨ ਦੇ ਵਿੱਚ ਸੋਧਾਂ ਹੋ ਚੁੱਕੀਆਂ। ਤਿੰਨ ਸੌ ਸੱਤਰ ਧਾਰਾ ਬੀ ਉਹ ਤੋੜੀ ਗਈ। ਤਿੰਨ ਸੌ ਸੱਤਰ ਧਾਰਾ ਕਿਉਂ ਤੋੜੀ ਬਈ? ਸੰਵਿਧਾਨ ਤਾਂ ਸਹੀ ਸੀ, ਆਪਣੀ ਜਗ੍ਹਾ ਵਧੀਆ ਸੀ, ਕਿਉਂ ਤੋੜੀ ਗਈ?
ਉਮੀਦ ਹੈ ਕਿ ਰਿਜ਼ਲਟ ਤੁਸੀਂ ਜਿਵੇਂ ਕਹਿੰਦੇ ਹੋ ਤੁਹਾਡੀ ਫੇਵਰ ਚ ਹੋਣ, ਇਹ ਤਾਂ ਚਾਰ ਤਰੀਕ ਨੂੰ ਪਤਾ ਲੱਗੇਗਾ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jagbani ਟੀਮ ਦਾ, ਕੈਮਰਾਮੈਨ ਤੁਹਾਡਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਨਗਰ ਦੇ ਵਿੱਚ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।